ਰੂਹ ਦੀ ਆਣ ਬੈਠਕ ਵਿੱਚ ਬਹਿੰਦੇ, ਹਾਏ ਵੱਟ ਚੜ੍ਹਾ ਕੇ ਮੁੱਛਾਂ ਨੂੰ। ਕਿਉਂ ਮੇਰਾ ਹੀ ਦਰ ਦੀਂਹਦਾ, ਦਾਦੇ ਮੰਗਾਉਣੇ ਦੁੱਖਾਂ ਨੂੰ। ਕੰਮ ਐਨ ਬਣਨ ਤੇ ਆ ਕੇ, ਹਾਏ ਸਾਡਾ ਹੀ ਕਿਉਂ ਗਲ ਜਾਂਦਾ। ਸੂਰਜ ਸਿਖਰਾਂ ਉੱਤੇ ਜਾ ਕੇ, ਹਾਏ ਆਸ ਦਾ ਦੀਵਾ ਢਲ ਜਾਂਦਾ। ਦੁਪਹਿਰ ਖਿੜੀ ਨਾ ਖਿੜਦੀ ਏ, ਦੁਪਹਿਰ ਖਿੜੀ ਨਾ ਖਿੜਦੀ ਏ, ਕੀ ਅੱਗ ਲਾਈਏ ਐਸੀਆਂ ਧੁੱਪਾਂ ਨੂੰ। ਕਿਉਂ ਮੇਰਾ ਹੀ ਦਰ ਦੀਂਹਦਾ, ਦਾਦੇ ਮੰਗਾਉਣੇ ਦੁੱਖਾਂ ਨੂੰ। ਨਾ ਚਹਿਕਣ ਖੁਸ਼ੀਆਂ ਖੇੜੇ, ਨਾ ਭਰਦਾ ਹਾਸਾ ਹਾਮੀ ਏ। ਖੌਰੇ ਕਿਹੜਾ ਟੱਪ ਲਿਆ ਟੂਣਾ, ਹੋਈ ਕਿਹੜੀ ਖੁਨਾਮੀ ਏ। ਕੀਹਦੇ ਨਾਂ ਦੀ ਹਰਜੈਤ ਕਢਾਈਏ, ਕੀਹਦੇ ਨਾਂ ਦੀ ਹਰਜੈਤ ਕਢਾਈਏ, ਹਾਏ ਲੈ ਲਈਏ ਕਿੱਥੋਂ ਪੁੱਛਾਂ ਨੂੰ। ਕਿਉਂ ਮੇਰਾ ਹੀ ਦਰ ਦੀਂਹਦਾ, ਦਾਦੇ ਮੰਗਾਉਣੇ ਦੁੱਖਾਂ ਨੂੰ। ਬੇਸ਼ੱਕ ਵਰਦੀਆਂ ਰੋਜ਼ ਕਟਾਵਾਂ, ਹਾਏ ਦਿਲ ਦੀ ਭੌਂ ਹਲੇ ਸੁੱਕੀ ਏ। ਨਾ ਵਗਣ ਵਸਲ ਦੀਆਂ ਵਾਵਾਂ, ਹਾਏ ਜ਼ਿੰਦਗੀ ਰੁੱਖੀ ਰੁੱਖੀ ਏ। ਸੱਜਣ ਰੰਗਲੇ ਬਾਝੋਂ ਕੀ ਕਰੀਏ, ਸੱਜਣ ਰੰਗਲੇ ਬਾਝੋਂ ਕੀ ਕਰੀਏ ਰੰਗੀਲੀਆਂ ਰੁੱਤਾਂ ਨੂੰ। ਕਿਉਂ ਮੇਰਾ ਹੀ ਦਰ ਦੀਂਹਦਾ, ਦਾਦੇ ਮੰਗਾਉਣਿਆਂ ਦੁੱਖਾਂ ਨੂੰ। ਮਨ ਤਾਂ ਮੋੜਿਆਂ ਮੁੜ ਪੈਂਦਾ ਏ, ਮਨ ਤਾਂ ਮੋੜਿਆਂ ਮੁੜ ਪੈਂਦਾ ਏ, ਧੀਰਜ ਬੱਝ ਹੀ ਜਾਂਦਾ ਏ। ਕੁਲਵਿੰਦਰਾ ਤਨ ਨੂੰ ਰਿਜ਼ਕ ਬਥੇਰਾ, ਇਹ ਤਾਂ ਰੱਜ ਹੀ ਜਾਂਦਾ ਏ। ਪਰ ਸੱਜਣਾਂ ਬਾਝੋਂ ਕਿੰਜ ਮਿਟਾਈਏ, ਸੱਜਣਾਂ ਬਾਝੋਂ ਕਿੰਜ ਮਿਟਾਈਏ ਰੂਹ ਦੀਆਂ ਭੁੱਖਾਂ ਨੂੰ। ਕਿਉਂ ਮੇਰਾ ਹੀ ਦਰ ਦੀਂਹਦਾ, ਦਾਦੇ ਮੰਗਾਉਣਿਆਂ ਦੁੱਖਾਂ ਨੂੰ। ਕਿਉਂ ਮੇਰਾ ਹੀ ਦਰ ਦੀਂਹਦਾ, ਦਾਦੇ ਮੰਗਾਉਣਿਆਂ ਦੁੱਖਾਂ ਨੂੰ।